ਰਾਮ ਰਾਮ।
ਲੋਕਾਂ ਨੂੰ ਮਜਬੂਰ ਹੋ ਕੇ ਇਸ ਤਰ੍ਹਾਂ ਦਾ ਪੂਰਾ ਗੇੜੇ ਮਾਰਨੇ ਪੈਂਦੇ ਨੇ। ਇਹ ਮੁੱਦਾ ਕਿਸੇ ਪਾਰਟੀ ਵਿਸ਼ੇਸ਼ ਦਾ ਨਹੀਂ, ਪਬਲਿਕ ਦਾ ਮੁੱਦਾ ਹੈ। ਉਹਦੇ ਵਿੱਚ ਅਗਰ ਕੋਈ ਪਾਰਟੀ ਲੀਡਰ ਸਾਨੂੰ ਵੇਖ ਰਿਹਾ, ਸੁਣ ਰਿਹਾ ਹੈ, ਉਹ ਗੱਲ ਨੂੰ ਵੀ ਨਾ ਸਮਝੇ ਕਿ ਸਿਰਫ ਉਹਨਾਂ ਵਾਸਤੇ ਇਹ ਵੀਡੀਓ ਬਣਾਈ ਜਾਂ ਚਲਾਈ ਜਾ ਰਹੀ ਹੈ। ਅਸੀਂ ਕਿਸੇ ਵੀ ਐਮਐਲਏ ਨੂੰ ਜਾਂ ਕਿਸੇ ਕਰਿੰਦੇ ਨੂੰ ਅਸੀਂ ਉਹਦਾ ਜ਼ਿੰਮੇਵਾਰ ਨਹੀਂ ਮੰਨਦੇ। ਸਹੀ ਜ਼ਿੰਮੇਵਾਰੀ ਸਿਰਫ ਇੱਕ ਈਓ ਦੀ ਹੈ। ਈਓ ਜੋ ਗਲਤੀ ਹੁੰਦੀ ਹੈ, ਉਹਦੇ ਲੀਗਲ ਅਫਸਰ ਹੁੰਦਾ ਹੈ, ਉਹਦੇ ਥਰੂ ਹੀ ਹੁੰਦੀ ਹੈ। ਟੈਂਡਰ ਨਿਕਲਦਾ ਹੈ, ਉਹ ਵੀ ਕਮੇਟੀ ਥਰੂ ਨਿਕਲਦਾ ਹੈ ਜਾਂ ਨਿਕਲਦਾ ਹੈ। ਤੇ ਮਾਮਲਾ ਗੰਭੀਰ ਹੈ, ਇਹਦੇ ਵਿੱਚ ਆ ਕੇ ਈਓ ਸਾਹਿਬ ਨੂੰ ਖੁਦ ਅੱਗੇ ਆ ਕੇ ਦੱਸਣਾ ਚਾਹੀਦਾ ਲੋਕਾਂ ਨੂੰ ਕਿ ਇਹਦੀ ਕਿੱਥੇ ਗਲਤੀ ਹੋਈ ਹੈ, ਕੀ ਗਲਤੀ ਨਹੀਂ ਹੋਈ।
ਅਭੀ ਜੋ ਵੀ ਇਹਨਾਂ ਨੂੰ ਗਲਤਫਹਿਮੀ ਪੈਦਾ ਹੋਈ, ਉਹਨੂੰ ਕਲੀਅਰ ਕੀਤਾ
ਕਲੀਅਰ ਕੀਤਾ ਜਾਵੇ। ਹਾਂਜੀ ਸਚਦੇਵਾ ਜੀ, ਤੁਸੀਂ ਵੀ ਕੱਲ ਲਾਈਵ ਵੇਖਿਆ ਸਾਡਾ ਸੜਕ ਦਾ ਮਾਮਲਾ, ਜਾਂ ਨਹੀਂ ਵੇਖਿਆ ਤਾਂ ਸ਼ਾਇਦ ਵੇਖਿਆ, ਨਹੀਂ ਵੇਖਿਆ ਸਾਨੂੰ ਨਹੀਂ ਪਤਾ, ਲੇਕਿਨ ਮਾਮਲਾ ਪੂਰੇ ਸ਼ਹਿਰ 'ਚ ਉੱਠ ਚੁੱਕਿਆ, ਸੜਕ ਰਾਜ ਸਿਨੇਮਾ ਰੋਡ ਤੇ ਬਣੀ ਵਿਸ਼ਾਲ ਮੈਗਾ ਮਾਰਟ ਦੇ ਬਾਹਰ। ਤੇ ਉਹਦੇ ਤੇ ਥੋੜੀ ਚਰਚਾ ਕਰਨਾ ਹੈ ਤੁਹਾਡੇ ਨਾਲ ਵੀ ਸਰ, ਉਹ ਕੀ ਮੈਟਰ ਹੈ, ਕੀ ਦਿੱਕਤ ਆ ਕੇ ਸੜਕ ਕਹਿੰਦੇ ਵੀ 20 ਸਾਲਾਂ ਵੀ ਸੜਕ ਨਹੀਂ ਬਣੀ ਹੈ ਜੀ ਕੋਈ, ਜਿਹੜੀ ਐਤਕੀ ਬਣੀ ਹੈ ਇੰਨੀ ਮਾੜੀ।
ਮੈਨੂੰ ਥੋੜੀ ਦੇਰ ਪਹਿਲਾਂ ਸੋਸ਼ਲ ਮੀਡੀਆ ਰਾਹੀਂ ਪਤਾ ਲੱਗਿਆ ਕਿ ਕੁਝ ਮੇਰੇ ਵੀਰ 10 ਵਜੇ ਨਗਰ ਕੌਂਸਲ ਦੇ ਦਫ਼ਤਰ ਦੇ ਵਿੱਚ ਪਹੁੰਚ ਰਹੇ ਹੈ। ਹਾਲਾਂਕਿ ਮੈਂ ਅੱਜ ਬਾਹਰ ਜਾਣਾ ਸੀ ਤੇ ਮੈਂ ਫਿਰ ਵੀ ਸਮਝਿਆ ਆਪਣੀ ਡਿਊਟੀ ਕਿ ਅਗਰ ਕਿਸੇ ਦੀ ਕੋਈ ਦਿੱਕਤ ਹੈ, ਕਿਸੇ ਦੀ ਕੋਈ ਸ਼ੰਕਾ ਹੈ, ਤਾਂ ਮੇਰੀ ਵੀ ਡਿਊਟੀ ਬਣਦੀ ਹੈ ਕਿ ਮੈਂ ਉਸ ਸ਼ੰਕਾ ਨੂੰ ਦੂਰ ਕਰਾਂ ਤੇ ਜੇ ਉਸ ਸ਼ਿਕਾਇਤ ਵਿੱਚ ਕੋਈ ਸੱਚਾਈ ਹੈ ਤੇ ਉਹਦੇ ਵਿੱਚ ਮੇਰਾ ਇਹ ਵੀ ਰੋਲ ਬਣਦਾ ਕਿ ਉਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਵੇ। ਇਹ ਟੈਕਨੀਕਲ ਚੀਜ਼ਾਂ ਹੁੰਦੀਆਂ ਜਿਹੜੀਆਂ ਸੜਕਾਂ ਬਣਾਉਣੀਆਂ ਸਾਡੇ ਟੈਕਨੀਕਲ ਸਟਾਫ ਦਾ ਕੰਮ ਹੈ। ਸੋਸ਼ਲ ਮੀਡੀਆ ਦੇ ਰਾਹੀਂ ਮੈਨੂੰ ਇਹ ਪਤਾ ਲੱਗਿਆ ਕਿ ਸੜਕ ਬਣਾਉਣ ਦਾ ਕੰਮ ਜਿਹੜਾ ਹੈ ਪਿਛਲੇ ਮੰਗਲਵਾਰ ਸ਼ੁਰੂ ਕੀਤਾ ਗਿਆ ਔਰ ਕੱਲ ਮੈਂ ਦੇਖਿਆ ਕਿ ਜਿਹੜੀ ਰੋਡ ਹੈ ਉਹ ਵਿਸ਼ਾਲ ਮੈਗਾ ਮਾਰਟ ਤੋਂ ਲੈ ਕੇ ਇੰਦਰ ਹਲਵਾਈ ਜੀ ਦੇ ਚੌਂਕ ਤੱਕ ਜਿਹੜੀ ਉਹ ਬਣਾਈ ਗਈ ਹੈ। ਮੈਂ ਆਵਦੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ, ਸਭ ਤੋਂ ਪਹਿਲਾਂ ਤੁਹਾਨੂੰ, ਮੇਰੀ ਗੱਲ ਕਿਸੇ ਨੂੰ ਗਲਤ ਲੱਗੇ, ਮਾੜੀ ਲੱਗੇ ਤੇ ਮੈਂ ਪਹਿਲਾਂ ਮਾਫੀ ਮੰਗ ਲੈਣਾ ਕਿ criticism for the sake of criticism ਨਹੀਂ ਹੋਣਾ ਚਾਹੀਦਾ, it should be constructive. ਇਹ ਕੋਈ ਇਤਰਾਜ਼ ਨਹੀਂ ਕਿ ਸੜਕ ਇੱਕ ਦਿਨ ਦੇ ਵਿੱਚ ਬਣ ਗਈ, ਕਿਉਂਕਿ ਜਿਨ੍ਹਾਂ ਨੂੰ ਜਾਣਕਾਰੀ ਹੈ, ਜਿਨ੍ਹਾਂ ਨੂੰ ਨੌਲੇਜ ਹੈ ਨਾ, ਉਹਨਾਂ ਨੂੰ ਪਤਾ ਹੈ ਕਿ ਪੀਸੀ ਦਾ ਜਿਹੜਾ ਲੁੱਕ ਬਜਰੀ ਦਾ ਕੰਮ ਹੁੰਦਾ, ਉਹ ਇੱਕ ਦਿਨ ਦੇ ਵਿੱਚ 2-2, 3-3 ਕਿਲੋਮੀਟਰ ਸੜਕ ਬਣ ਜਾਂਦੀ ਹੈ। ਤੇ ਮੈਂ ਵੇਖਿਆ ਕੱਲ ਕਈ ਵੀਰਾਂ ਨੇ ਇਤਰਾਜ਼ ਕੀਤਾ ਵੀ ਇੱਕ ਦਿਨ ਸੜਕ ਕਿਵੇਂ ਬਣ ਗਈ?
ਨਹੀਂ, ਇੱਕ ਦਿਨ ਨਹੀਂ, 1 ਘੰਟੇ ਵਿੱਚ।
1 ਘੰਟੇ 'ਚ ਸੜਕ ਬਣ ਗਈ ਜਾਂ ਜਲਦੀ ਬਣ ਗਈ। ਜਾਂ ਤਾਂ ਉਹ ਕੰਸਟਰਕਟਿਵ ਕ੍ਰਿਟਿਸਿਜ਼ਮ ਨੂੰ ਜਾਣਦੇ ਨਹੀਂ ਤੇ ਜਾਂ ਉਹਨਾਂ ਨੂੰ ਇਸ ਕੰਮ ਦੇ ਬਾਰੇ ਨੌਲੇਜ ਨਹੀਂ ਹੈ। ਜਿੱਥੋਂ ਤੱਕ ਗੱਲ ਹੈਗੀ ਹੈ ਸੜਕ ਦੇ ਗੁਣਵੱਤਾ ਦੀ, ਉਹਦੀ ਡੂੰਘਾਈ ਦੇ ਨਾਲ ਜਾਂਚ ਹੋਵੇਗੀ। ਮੈਂ ਹੁਣੇ ਹੀ ਥੋੜੀ ਦੇਰ ਬਾਅਦ ਅੱਜ ਹੀ ਜਿਹੜਾ ਹੈ ਲੈਟਰ ਕੱਢ ਕੇ ਜਾਵਾਂਗਾ। ਉਹ ਲੈਟਰ ਤੁਹਾਨੂੰ ਜਿਹੜਾ ਮੈਂ ਸੈਂਡ ਵੀ ਕਰਾਂਗਾ। ਕਿਤੇ ਵੀ ਅਗਰ ਕੋਈ ਕਮੀ ਪਾਈ ਗਈ ਤਾਂ ਉਸ ਠੇਕੇਦਾਰ ਨੂੰ, ਉਸ ਜਿਹੜਾ ਸਟਾਫ ਹੈ ਕੰਸਰਨਿੰਗ, ਨਹੀਂ ਬਖਸ਼ਿਆ ਜਾਵੇਗਾ। ਉਹਦੇ ਖਿਲਾਫ ਕਾਰਵਾਈ ਹੋਏਗੀ ਔਰ ਉਤਨੀ ਦੇਰ ਤੱਕ ਉਹਦੇ ਬਿੱਲ ਕਲੀਅਰ ਨਹੀਂ ਕੀਤੇ ਜਾਣਗੇ ਜਿੰਨੀ ਦੇਰ ਤੱਕ ਇਹਦੀ ਡੂੰਘਾਈ ਨਾਲ ਜਾਂਚ ਨਹੀਂ ਹੋਵੇਗੀ।
ਸਰ, ਕੁਝ ਤੁਹਾਨੂੰ ਨੌਲੇਜ ਹੈ ਠੇਕੇਦਾਰ ਕਿਹੜਾ ਸਾਰੇ ਮਾਮਲੇ 'ਚ?
ਇਹ ਜਿਹੜੇ ਹੈ ਗੁਰੂ ਹਰਸਹਾਏ ਦੀ ਕੰਪਨੀ ਹੈ, ਸ਼ਾਇਦ ਰਾਜਨ ਮੋਂਗਾ ਜੀ ਨੇ ਕੋਈ ਉਹਨਾਂ ਦਾ।
ਸਚਦੇਵਾ ਸਾਹਿਬ।
ਹੁਣ ਪਤਾ ਤੁਹਾਨੂੰ ਸੋਸ਼ਲ ਮੀਡੀਆ ਦੇ ਮਾਧਿਅਮ ਦੇ ਨਾਲ ਲੱਗਿਆ ਸਰ।
ਸਚਦੇਵਾ ਸਾਹਿਬ, ਮੈਂ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਇੱਥੇ ਟੈਂਡਰ ਦੀਆਂ ਕਾਪੀਆਂ ਮੰਗਵਾ ਸਕਦੇ ਹੋ? ਕੋਈ ਟੈਂਡਰ ਦੀਆਂ ਕਾਪੀਆਂ, ਤੁਸੀਂ ਪ੍ਰਧਾਨ ਹੋ ਸ਼ਹਿਰ ਦੇ, ਤੁਸੀਂ ਇੱਥੇ ਟੈਂਡਰ ਦੀਆਂ ਕਾਪੀਆਂ ਮੰਗਵਾਓ ਤਾਂ ਜੋ ਸਾਰਿਆਂ ਦੇ ਸਾਹਮਣੇ, ਪ੍ਰੈਸ ਦੇ ਸਾਹਮਣੇ ਸੱਚ ਆਏ ਕਿ ਕਿਹੜੇ ਬੰਦੇ ਨੇ, ਤਾਂ ਜੋ ਗੁਣਵੱਤਾ ਦਾ ਸਾਨੂੰ ਵੀ ਪਤਾ ਲੱਗੇ, ਪ੍ਰੈਸ ਨੂੰ ਵੀ ਪਤਾ ਲੱਗੇ, ਲੋਕਾਂ ਨੂੰ ਵੀ ਪਤਾ ਲੱਗੇ।
ਬਿਲਕੁਲ, ਦੇਖੋ, ਪ੍ਰੈਸ ਦਾ ਰਾਈਟ ਬਣਦਾ ਹੈ, ਪ੍ਰੈਸ ਹਰ ਤਰ੍ਹਾਂ ਦਾ ਜਿਹੜਾ ਜਵਾਬ ਲੈ ਸਕਦੀ ਹੈ। ਔਰ ਮੈਂ ਸਮਝਦਾ, ਜਿਸ ਤਰ੍ਹਾਂ ਤੁਹਾਡੀਆਂ ਗੱਲਾਂ ਤੋਂ ਲੱਗ ਰਿਹਾ ਕਿ ਕੋਈ ਅਧਿਕਾਰੀ ਇੱਥੇ ਆਏ ਹੈ ਤੇ ਉਹ ਤੁਹਾਡਾ ਜਵਾਬ ਦਿੱਤੇ ਬਿਨਾਂ ਚਲੇ ਗਏ ਜਾਂ ਕਿਵੇਂ ਵੀ ਹੈ, ਮੈਨੂੰ ਨਹੀਂ ਪਤਾ।
ਉਹ ਵੇਖ ਕੇ ਚਲੇ ਗਏ।
ਹਾਂਜੀ?
ਵੇਖ ਕੇ ਚਲੇ ਗਏ।
ਚਲੋ, ਮੈਨੂੰ ਨਹੀਂ ਪਤਾ।
ਤੁਸੀਂ ਵੇਖ ਕੇ ਨਹੀਂ ਗਏ, ਸਾਨੂੰ ਬੜਾ ਵਧੀਆ ਲੱਗਿਆ।
ਮੈਂ ਤਾਂ, ਮੈਨੂੰ ਪਤਾ ਲੱਗਿਆ ਤੁਸੀਂ ਆ ਰਹੇ ਹੋ ਤੇ ਮੈਂ ਖੁਦ ਚੱਲ ਕੇ ਆਇਆ, ਹਾਲਾਂਕਿ ਮੈਂ ਅੱਜ ਬਾਹਰ ਜਾਣਾ ਸੀ, ਮੇਰੀ ਕਾਰ ਦੀ ਫਾਈਲਾਂ ਵੀ ਪਈਆਂ, ਤੁਸੀਂ ਦੇਖ ਸਕਦੇ ਹੋ, ਪਰ ਮੇਰੀ ਡਿਊਟੀ ਬਣਦੀ ਹੈ ਤੁਹਾਡੇ ਸਵਾਲਾਂ ਦਾ ਜਵਾਬ ਦੇਣਾ। ਔਰ ਮੈਂ ਮਤਲਬ ਜਿਹੜਾ ਬੰਦਾ ਸਾਹਮਣੇ ਆਉਂਦਾ, ਉਹ ਸੱਚਾ ਹੁੰਦਾ ਤਾਂ ਸਾਹਮਣੇ ਆਉਂਦਾ।
ਸਰ, ਉਹ ਤਾਂ ਪ੍ਰੂਫ ਸਾਡੇ ਵੀ ਕਹਿੰਦਾ ਸੀ ਵੀ ਮੀਡੀਆ ਨਾਲ ਜੁੜਿਆ ਕਾਫੀ ਸਾਲਾਂ ਦੇ। ਜਵਾਬ ਦੇ ਅਫਸਰ ਭੱਜਦਾ ਨਾ ਸਰ, ਉਹ ਯਾਰ ਦਾਲ ਚ ਕਾਲਾ ਹੁੰਦਾ ਹੈ ਜਾਂ ਪੂਰੀ ਦਾਲ ਹੀ ਕਈ ਵਾਰ ਕਾਲੀ ਹੁੰਦੀ ਹੈ।
ਨਹੀਂ, ਚਲੋ, ਮੈਂ ਇਹਦੇ ਬਾਰੇ ਕਿਸੇ ਦੇ ਉੱਪਰ ਮੈਂ ਕੋਈ ਕਟਾਕਸ਼ ਨਹੀਂ ਕਰਨਾ ਚਾਹੁੰਦਾ। ਮੇਰੀ ਡਿਊਟੀ ਬਣਦੀ ਸੀ, ਚਲੋ ਮੇਰਾ ਕੋਈ ਅਧਿਕਾਰੀ ਅੱਜ ਨਹੀਂ ਹੈਗਾ ਤੇ ਮੈਂ ਉਹਨਾਂ ਦੇ ਬਿਹਾਫ ਤੇ ਤੁਹਾਨੂੰ ਜਿਹੜਾ ਜਵਾਬ ਦੇ ਦਿੱਤਾ।
ਇੱਕ ਪ੍ਰਧਾਨ ਸਾਹਿਬ, ਅਸੀਂ ਇੱਕ ਸਵਾਲ ਕਰਨਾ ਚਾਹਾਂਗੇ, ਜੋ ਇੱਕ TBM ਹੁੰਦਾ ਹੈ, ਟੈਂਪਰੇਰੀ ਬੈਂਚਮਾਰਕ, ਜਿਹਨੂੰ ਲੈਵਲ ਕਿਹਾ ਜਾਂਦਾ ਸੜਕ ਦਾ, ਉਹ ਲੈਵਲ ਵੀ ਨਹੀਂ ਇਹਨਾਂ ਨੇ ਕੱਢਿਆ, ਟੈਂਪਰੇਰੀ ਬੈਂਚਮਾਰਕ ਵੀ ਨਹੀਂ ਕੀਤਾ। ਦੂਸਰਾ, ਇਹਨਾਂ ਨੇ ਜੋ ਹੈ ਕੰਕਰੀਟ ਦੀ ਜੋ ਥਿਕਨੈਸ ਹੈ, ਉਹ ਕਿੰਨੀ ਹੋਣੀ ਚਾਹੀਦੀ ਹੈ, ਲੁੱਕ ਦੀ ਜੋ ਰੇਸ਼ੋ ਹੈ, ਕਿੰਨੀ ਹੋਣੀ ਚਾਹੀਦੀ ਹੈ, ਅਸੀਂ ਇਸ ਚੀਜ਼ ਬਾਰੇ ਇਹਨਾਂ ਕੋਲ
ਦੇਖੋ, ਮੈਂ ਤੁਹਾਨੂੰ ਦੱਸ ਦਿੰਦਾ, ਸਾਡੇ ਜਿਹੜੇ ਅੱਜ ਜੇਈ ਸਾਹਿਬ ਨੇ, ਮੈਂ ਹੁਣੇ ਉਹਨਾਂ ਨਾਲ ਗੱਲ ਕੀਤੀ ਹੈ, ਉਹ ਚੰਡੀਗੜ੍ਹ, ਉਹਨਾਂ ਕੋਲ ਐਡੀਸ਼ਨਲ ਚਾਰਜ ਤਲਵੰਡੀ ਸਾਹਿਬ ਦਾ ਵੀ ਹੈਗਾ ਹੈ। ਉਹ ਅੱਜ ਉੱਥੋਂ ਦੇ ਕੰਮ ਵਾਸਤੇ ਚੰਡੀਗੜ੍ਹ ਗਏ ਹੋਏ ਨੇ। ਈਓ ਸਾਹਿਬ ਵੀ ਮੇਰੇ ਖਿਆਲ ਅੱਜ ਇੱਥੇ ਅਵੇਲੇਬਲ ਨਹੀਂ ਹੈ।
ਸਵੇਰੇ ਸੀ ਸਰ ਇੱਥੇ?
ਨਹੀਂ, ਮੈਨੂੰ ਨਹੀਂ ਮਿਲੇ, ਨਾ ਹੀ ਮੇਰੀ ਅੱਜ ਗੱਲ ਹੋਈ। ਤੇ ਇਹ ਮੈਂ ਜਿਹੜੇ ਤੁਹਾਡੀ ਟੈਂਡਰ ਦੀ ਕਾਪੀ ਵਾਲਾ ਕੰਮ ਹੈ, ਵਰਕ ਆਰਡਰ ਵਾਲਾ ਕੰਮ ਹੈ, ਜਾਂ ਜਿਹੜੀ ਉਹਦੀ ਸਪੈਸੀਫਿਕੇਸ਼ਨ ਹੈ, ਜੋ ਵੀ ਉਹਦੇ ਰੂਲਸ ਨੇ, ਉਹ ਮੈਂ ਤੁਹਾਨੂੰ ਪ੍ਰੋਵਾਈਡ ਕਰਾ ਦਿਆਂਗਾ ਉਹਨਾਂ ਤੋਂ ਲੈ ਕੇ ਜਦੋਂ ਆ ਗਏ।
ਠੀਕ।
ਸਚਦੇਵਾ ਸਾਹਿਬ, ਇੱਕ ਬੇਨਤੀ ਆ, ਤੁਸੀਂ ਗੱਲ ਕਹੀ ਵੀ ਸੋਸ਼ਲ ਮੀਡੀਆ ਤੋਂ ਸਾਨੂੰ ਪਤਾ ਚੱਲਿਆ ਵੀ 10 ਵਜੇ ਵੀਰ ਆ ਰਹੇ ਆ, ਤੇ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਉਹ ਵੀਡੀਓ ਵੀ ਦੇਖੀ ਹੋਣੀ ਜਿਹੜੀ ਬਾਈ ਕੁਲਵੀਰ ਜੀ ਨੇ ਘੰਟਾ ਘਰ ਵਾਲੀ ਸੜਕ ਦੀ ਪਾਈ ਸੀ, ਮਾੜਾ ਜਿਹਾ ਪੈਰ ਮਾਰੇ ਤੇ ਬਜਰੀ ਸਾਰੀ ਪੱਟੀ ਦੀ ਸੀ। ਸਾਡੇ ਪੱਤਰਕਾਰ ਸਾਹਿਬ ਨੇ ਰਾਤ ਹੀ ਪਾਈ। ਉਹਦੇ ਤੋਂ ਤੁਸੀਂ ਜਾਣੂ ਜੀ, ਦੇਖਿਆ ਉਹਦਾ ਸਿਸਟਮ ਵੀ ਸੜਕ ਦੇ ਉੱਤੇ ਕਿਵੇਂ ਪੁਰਾਣੀ ਸੜਕ ਉਵੇਂ ਦਿਸੀ ਜਾਂਦੀ ਹੈ, ਸਿਰਫ ਇੱਕ ਇੱਕ ਰੋੜੀ ਜਿਵੇਂ ਗਿਣ ਕੇ ਪਾਈ ਹੁੰਦੀ ਹੈ, ਇੱਕ ਇੱਕ ਰੋੜੀ ਉਹ ਸੜਕ ਦੇ ਉੱਤੇ ਦਿਸਦੀ ਆ।
ਦੇਖੋ, ਤੁਹਾਡੀ ਇਸ ਗੱਲ ਦਾ ਮੈਂ ਪਹਿਲਾਂ ਹੀ ਜਵਾਬ ਦੇ ਚੁੱਕਿਆ, ਇਸ ਗੱਲ ਦਾ ਪਹਿਲਾਂ ਜਵਾਬ ਦੇ ਚੁੱਕਿਆ। ਇਹ ਟੈਕਨੀਕਲੀ ਗੱਲਾਂ ਨੇ, ਸਾਡਾ ਟੈਕਨੀਕਲ ਸਟਾਫ ਆਏਗਾ, ਮੈਂ ਅੱਜ ਹੀ ਲੈਟਰ ਕੱਢ ਕੇ ਜਾਊਂਗਾ, ਉਹਦੀ ਕਾਪੀ ਤੁਹਾਨੂੰ ਭੇਜਾਂਗਾ।
ਉਹਦੇ ਚ ਸਰ ਆਪਣਾ
ਔਰ ਉਹਨੂੰ ਬਕਾਇਦਾ ਉਹਨੂੰ ਟਾਈਮ ਬਾਉਂਡ ਕਰਾਂਗਾ ਵੀ ਇੰਨੇ ਟਾਈਮ ਦੇ ਵਿੱਚ ਇਹਦੀ ਰਿਪੋਰਟ ਚਾਹੀਦੀ ਹੈ।
ਸਰ, ਸੱਜਣ, ਇੱਕ ਹੋਰ ਬੇਨਤੀ ਹੈ, ਲਾਈਵ ਹਾਂਜੀ।
ਅਗਰ ਕਰਦੇ ਹੋ ਤੁਸੀਂ।
ਸਰ, ਇੱਕ ਤੁਹਾਡੇ ਅੱਗੇ ਬੇਨਤੀ, ਲਾਈਵ ਚੱਲ ਰਿਹਾ ਹੈ। ਹਾਂਜੀ। ਜਿਹੜੇ ਪੱਤਰਕਾਰ ਇੱਥੇ ਆਏ ਨੇ, ਇਸ ਤੋਂ ਇਲਾਵਾ ਸਾਡੇ ਪੱਤਰਕਾਰ ਹੋਰ ਭਰਾ ਜਿੰਨੇ ਵੀ ਇੱਥੇ ਨਹੀਂ ਪਹੁੰਚ ਸਕੇ, ਜੀ। ਤੁਸੀਂ ਜਦੋਂ ਇਹ ਕੋਈ ਵੀ ਇੱਥੇ ਜਾਂਚ ਕਰਨ ਕਮੇਟੀ ਆਉਂਦੀ, ਕੁਝ ਵੀ ਆਉਂਦੀ, ਤੁਸੀਂ ਕਮ ਸੇ ਕਮ ਜ਼ਿਆਦਾ ਨਹੀਂ ਤੇ 2-3 ਘੰਟੇ ਪਹਿਲਾਂ ਇੱਕ ਵਾਰੀ ਉਹਨੂੰ ਸੋਸ਼ਲ ਮੀਡੀਆ ਤੇ ਦੱਸੋ ਕਿ ਟੀਮ ਆ ਰਹੀ, ਜਿਹੜਾ ਮੀਡੀਆ ਤੇ ਆ ਸਕਦਾ ਤੇ ਆ ਕੇ ਕਵਰ ਕਰੇ ਉਹਨੂੰ। ਤੇ ਕਈ ਵਾਰ ਕੀ ਹੁੰਦਾ ਹੈ ਜੀ, ਤੁਸੀਂ ਆਰਡਰ ਦੇਤੇ, ਉਹ ਆਈ ਟੀਮ ਚਲੀ ਜਾਂਦੀ ਹੈ, ਉਹ ਆਪਣੇ ਆਪ ਟੀਮ ਜਾਂਚ ਕਰਦੀ ਹੈ, ਆਪਣੇ ਆਪ
ਟੀਮ ਕੋਈ ਵੀ ਅਗਰ ਜਾਂਚ ਵਾਸਤੇ ਆਉਂਦੀ ਹੈ ਨਾ, ਉਹ ਸਾਡੇ ਆਰਡਰ ਨਾਲ ਨਹੀਂ ਆਉਂਦੀ। ਉਹ ਉਹਦੇ ਚ ਅਗਰ ਕਿ ਜਿਸ ਤਰ੍ਹਾਂ ਹੁਣ ਤੁਸੀਂ ਸੋਸ਼ਲ ਮੀਡੀਆ ਤੇ ਲਾਈਵ ਹੋ ਗਏ, ਉਹਨਾਂ ਦੀ ਸਰਪ੍ਰਾਈਜ਼ ਵਿਜ਼ਿਟ ਹੁੰਦੀ ਹੈ।
ਠੀਕ ਹੈ ਜੀ।
ਜਦੋਂ ਵੀ ਆਉਂਦੇ ਆ, ਸਾਨੂੰ ਕੋਈ ਦੱਸ ਕੇ ਨਹੀਂ ਆਉਂਦੇ।
ਅੱਛਾ, ਅੱਛਾ।
ਔਰ ਦੱਸ ਕੇ ਆਉਣ ਤਾਂ ਫਿਰ ਤਾਂ ਸ਼ਾਇਦ ਮੇਰੇ ਕੋਲ ਚੈਕਿੰਗ ਪ੍ਰੋਪਰ ਨਾ ਹੋ ਪਾਵੇ, ਇਸ ਕਰਕੇ ਉਹ ਅਚਨਚੇਤ ਆਉਂਦੇ ਆ।
ਮੈਂ ਹੁਣੇ ਤੁਹਾਡੇ ਜੋ ਲਾਈਵ ਦੇ ਰਾਹੀਂ ਇੱਕ ਬੇਨਤੀ ਕੀਤੀ ਸੀ ਅਰੋੜਾ ਸਭਾ ਦੇ ਜੋ ਪ੍ਰਧਾਨ ਨੂੰ, ਸਾਡੇ ਅਰੋੜਾ ਸਭਾ ਦੇ ਮੈਂਬਰ ਜੀ ਜੋ ਸੁਰਿੰਦਰ ਸਚਦੇਵਾ ਜੀ ਔਰ ਅਰੁਣ ਵਧਵਾ ਜੀ, ਅਰੁਣ ਵਧਵਾ ਜੀ ਵੀ ਆ ਚੁੱਕੇ ਨੇ, ਸੁਰਿੰਦਰ ਸਚਦੇਵਾ ਜੀ ਵੀ ਇੱਥੇ ਬੈਠੇ ਨੇ। ਤਾਂ ਆਪਣੀ ਜੋ ਅਰੋੜਾ ਸਭਾ ਦੇ ਜੋ ਭਵਨ ਹੈ, ਆਪਣੀ ਉਹ ਰੋਡ ਬਣਦੀ ਹੈ। ਤਾਂ ਇਸ ਕਰਕੇ ਅਸੀਂ ਸਾਰਿਆਂ ਨੂੰ ਅਪੀਲ ਕੀਤੀ ਸੀ, ਸਾਰੇ ਆਓ, ਆਪਾਂ ਮਿਲ ਕੇ ਜੋ ਇਸ ਜੋ ਸੜਕ ਦਾ ਨਿਰਮਾਣ ਸਹੀ ਢੰਗ ਨਾਲ ਕਰਵਾ ਸਕੀਏ, ਤਾਂ ਕਿ ਜੋ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਰਿਸ਼ਤੇਦਾਰਾਂ ਨੇ ਬਾਹਰੋਂ ਆਉਣਾ ਹੁੰਦਾ ਹੈ, ਉਹਨਾਂ ਨੂੰ ਕੋਈ ਗੱਡੀਆਂ ਦਾ ਸਾਹਮਣਾ ਨਾ ਕਰਨਾ ਪਵੇ ਇੱਥੇ। ਤਾਂ ਸਾਡੇ ਵਿਚਕਾਰ ਅਰੁਣ ਵਧਵਾ ਜੀ ਵੀ ਪਹੁੰਚੇ ਨੇ।
ਵੀਰ ਜੀ, ਇੱਕ ਬੇਨਤੀ ਹੈ ਮੇਰੀ, ਮਾਈਂਡ ਨਾ ਕਰਿਓ। ਸਿਆਣੇ ਕਹਿੰਦੇ ਹੁੰਦੇ ਆ, ਕਹਿੰਦਾ ਰਿਸ਼ਤੇਦਾਰ ਕੁਪੱਤਾ ਚੱਲ ਜਾਂਦਾ ਹੈ, ਮਾੜਾ ਗਵਾਂਢੀ ਨਾ ਹੋਵੇ। ਤੇ ਰਿਸ਼ਤੇਦਾਰ ਨੇ ਤਾਂ ਚਲੋ ਇੱਕ ਵਾਰੀ ਆਉਣਾ ਹੈ, ਸਾਲ ਛਮਾਹੀ ਵਿਚਾਰੇ ਨੇ, ਤੇ ਪਰ ਆਪਣੇ ਜਿਹੜੇ ਭਰਾ ਰੋਡਵਾਂਸ਼ ਵਾਲੇ ਹੈਗੇ ਆ, ਉਹਨਾਂ ਨੇ ਤਾਂ ਰੋਜ਼ ਹੀ ਇਸ ਰੋਡ ਲੰਘਣਾ ਟੱਪਣਾ ਹੈ, ਉਹਨਾਂ ਨੂੰ ਨਾ ਕੋਈ ਦਿੱਕਤ ਆਵੇ।
ਸਾਨੂੰ ਕਿਸੇ ਵਿਸ਼ੇਸ਼ ਸਮੁਦਾਇ ਵਾਸਤੇ ਕੋਈ ਗੱਲ ਸਾਨੂੰ ਨਹੀਂ ਕਰਨੀ ਚਾਹੀਦੀ।
ਸਾਰੇ ਸ਼ਹਿਰ ਲਈ ਟੱਪਣਾ ਜੀ।
ਹਾਂਜੀ।
1 ਘੰਟੇ 'ਚ ਜਿਹੜੀ ਸੜਕ ਬਣਦੀ, ਜੇ ਕੋਈ ਟੈਕਨੀਕਲ ਸਟਾਫ ਹੋਵੇ ਤਾਂ ਉਹ 1 ਘੰਟੇ 'ਚ ਸੜਕ ਬਣਾ ਦੇ ਤੇ ਸਾਨੂੰ ਇਤਰਾਜ਼ ਨਹੀਂ ਕਰਨਾ ਚਾਹੀਦਾ। ਸਰ, ਜੇ ਰਿਜ਼ਲਟ ਵਧੀਆ ਹੁੰਦਾ, ਅਸੀਂ ਇਤਰਾਜ਼ ਨਹੀਂ ਕਰਨਾ।
ਮੈਂ ਇਹ ਨਹੀਂ ਕਹਿ ਰਿਹਾ, ਮੈਂ ਵੀਰ ਜੀ ਇਹ ਨਹੀਂ ਕਹਿ ਰਿਹਾ ਕਿ ਤੁਸੀਂ ਗਲਤ ਕਹਿ ਰਹੇ ਹੋ। ਮੇਰਾ ਮਤਲਬ ਹੈ ਵੀ ਆਮ ਤੌਰ ਤੇ ਤੁਸੀਂ ਵੇਖਿਆ ਹੋਵੇਗਾ, ਜਿਹੜੀ ਪੀਸੀ ਦੀਆਂ ਸੜਕਾਂ ਨੇ ਨਾ, ਉਹ ਇੱਕ ਦਿਨ ਵਿੱਚ ਕਈ ਕਈ ਕਿਲੋਮੀਟਰ ਬਣ ਜਾਂਦੀ ਹੈ।
ਤਰੱਕੀ ਬਣ ਗਿਆ, ਐਡਵਾਂਸ ਤਰੱਕੀ ਕਰ ਰਿਹਾ, ਉਹ ਅਸੀਂ ਐਪਰੀਸ਼ੀਏਟ ਕਰਾਂਗੇ। ਹਾਂਜੀ। ਜੇਕਰ ਉਹਦੇ ਵਿੱਚ ਕੋਈ ਗੁਣਵੱਤਾ 'ਚ ਕੋਈ ਕਮੀ ਨਾ ਪਾਈ ਜਾਂਦੀ, ਕੋਈ
ਬਸ, ਮੈਂ ਉਸ ਗੱਲ ਤੇ ਮੈਂ ਤੁਹਾਡੇ ਨਾਲ ਖੜਾ, ਗੁਣਵੱਤਾ 'ਚ ਕਮੀ ਹੋਏਗੀ ਤੇ ਬਕਾਇਦਾ ਤੁਹਾਡੇ ਆਏ ਦਾ ਤੁਹਾਨੂੰ ਪਤਾ ਲੱਗੇਗਾ ਵੀ ਆਏ ਉਸ ਦਾ ਫਾਇਦਾ ਹੋਇਆ ਤੁਹਾਨੂੰ।
ਭਾਵੇਂ ਤੁਹਾਡਾ ਸਟਾਫ ਅੱਧੇ ਘੰਟੇ 'ਚ ਬਣਾ
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਸਰ, ਇੱਕ ਸਰ ਜੀ, ਇੱਕ ਗੱਲ ਹੁਣੇ ਸਾਹਮਣੇ ਲੱਗੀ ਹੈ, ਜਿਹੜਾ ਠੇਕੇਦਾਰ ਜਿਹੜਾ ਠੇਕੇਦਾਰ ਹੈਗਾ, ਉਹ ਇੱਥੋਂ ਕੋਈ ਲੋਕਲ ਕੋਈ ਸ਼ਾਇਦ ਕੋਈ ਇਹਦਾ ਬੰਦਾ ਹੁੰਦਾ, ਰਿਲੇਟਿਵ ਸਾਲਾ ਸੁਲਾ ਲੱਗਦਾ ਕਿਸੇ ਹੋਰ ਠੇਕੇਦਾਰ ਦਾ, ਜਿਹੜਾ ਪਹਿਲਾਂ ਇੱਥੇ ਸੀ, ਇੱਥੇ ਠੇਕੇਦਾਰ ਕੋਈ ਰਿਸ਼ਤੇਦਾਰ ਹੀ ਹੈ ਠੇਕੇਦਾਰ?
ਠਹਿਰ ਜਾਓ ਜੀ, ਇੱਕ ਮਿੰਟ, ਕਿਹਦਾ ਜੀ?
ਜਿਹੜਾ ਠੇਕੇਦਾਰ ਦੱਸ ਰਹੇ ਹੋ ਤੁਸੀਂ ਗੁਰੂ ਸਾਹਿਬ ਦਾ, ਉਹਦਾ ਕੋਈ ਰਿਲੇਟਿਵ ਇੱਥੇ ਰਿਸ਼ਤੇਦਾਰ ਠੇਕੇਦਾਰ ਹੈਗਾ ਫਾਜ਼ਿਲਕਾ?
ਨਹੀਂ, ਮੈਨੂੰ ਨਹੀਂ ਪਤਾ ਜੀ।
ਤੁਹਾਨੂੰ ਨਹੀਂ ਪਤਾ?
ਨਹੀਂ।
ਸਰ, ਇੱਕ ਪਿਛਲੇ ਦਿਨੀਂ ਖਬਰ ਲੱਗੀ ਸੀ, ਮਾਨਸੂਨ ਸੀਜ਼ਨ ਦੇ ਵਿੱਚ ਜੋ ਸੜਕ ਬਣ ਨਹੀਂ ਸਕਦੀ, ਤਾਂ ਕਿ ਜੋ ਮੀਂਹ ਆਂਦਾ ਹੈ ਤਾਂ ਸੜਕ ਪੱਟੀ ਜਾਏਗੀ, ਇਹਦਾ ਜ਼ਿੰਮੇਵਾਰ ਕੌਣ ਹੋਏਗਾ? ਇਹ ਸ਼ਾਇਦ ਤਾਰਾ ਚੰਦ ਐਮਸੀ ਸਾਹਿਬ ਨੇ ਜੋ ਲਗਵਾਈ ਸੀ, ਪਰ ਜੋ ਅਖਬਾਰ ਲੋਕਾਂ ਦੇ ਘਰ ਤੱਕ ਨਹੀਂ ਪਹੁੰਚੇ ਸੀ, ਉਸ ਤੋਂ ਪਹਿਲੇ ਮੀਂਹ ਆ ਗਿਆ। ਸੇਮ ਉਸੇ ਤਰ੍ਹਾਂ ਹੀ ਜੋ ਆਪਣੀ ਰਾਜਾ ਸਿਨੇਮਾ ਰੋਡ ਬਣਾਈ ਗਈ ਹੈ, ਉਹਦੇ ਵਿੱਚ ਤੁਸੀਂ ਦੇਖਿਆ ਲੈਵਲ ਨਹੀਂ ਕੱਢਿਆ ਗਿਆ, ਉਹਦੇ ਵਿੱਚ ਜੋ ਇੱਧਰ ਪਾਣੀ ਦੀ ਨਿਕਾਸੀ ਨਹੀਂ ਹੈ, ਦੂਸਰੀ ਸਾਈਡ ਨਾਲਾ ਹੈ, ਜੋ ਲੈਵਲ ਕਰ ਦਿੱਤਾ ਗਿਆ, ਦੂਸਰੀ ਸਾਈਡ ਕਰ ਦਿੱਤਾ ਗਿਆ ਔਰ ਨਾਲਾ ਇੱਕ ਸਾਈਡ ਰਹਿ ਗਿਆ, ਤਾਂ ਉੱਥੇ ਵੀ ਪਾਣੀ ਇਕੱਠਾ ਹੋਵੇਗਾ, ਉਹਦੇ ਨਾਲ ਵੀ ਸੜਕ ਪੱਟੀ ਜਾਏਗੀ।
ਠੀਕ ਹੈ ਸਰ, ਚਲੋ ਸਰ। ਤੇ ਤੁਸੀਂ ਲਾਈਵ ਦੇਖਿਆ ਸੀ, ਸਾਡੇ ਨਾਲ ਜੁੜੇ ਰਹੋ। ਸ਼ਾਇਦ ਆਉਣ ਵਾਲੇ ਕੁਝ ਮਿੰਟਾਂ ਦੁਬਾਰਾ ਲਾਈਵ ਹੋਈ ਅਸੀਂ ਇੱਕ ਵਾਰੀ ਅਸੀਂ ਲਾਈਵ ਬੰਦ ਕਰਨ ਜਾ ਰਹੇ ਹਾਂ, ਦੁਬਾਰਾ ਮਿਲਦੇ ਹਾਂ ਕੁਝ ਮਿੰਟਾਂ ਵਿੱਚ।